Waheguru ji ਕਾ khalsa, waheguru ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਬਾਬਾ ਫਰੀਦ ਜੀ ਦੀਆਂ ਰੂਹਾਨੀ ਰਮਜ਼ਾਂ। ਬਾਬਾ ਫਰੀਦ ਜੀ ਰੱਬ ਦੇ ਪਿਆਰਿਆਂ ਨੂੰ ਸੁਖੀਏ ਵੀ ਨਜ਼ਰ ਆਉਂਦੇ ਹਨ ਤੇ ਦੁਖੀਏ ਵੀ। ਇੱਕ ਦਿਨ ਬਾਬਾ ਫਰੀਦ ਜੀ ਜੰਗਲ ਵੱਲੋਂ ਫਿਰ ਕੇ ਆ ਰਹੇ ਸਨ ਕਿ ਉਹਨਾਂ ਨੇ ਇੱਕ ਆਦਮੀ ਦੇਖਿਆ। ਉਹ ਅੱਧਖੜ ਉਮਰ ਦਾ ਸੀ। ਉਹ ਖੂਹ ਦੇ ਕੰਢੇ ਖਲੋਤਾ ਕਦੀ ਖੂਹ ਵੱਲ ਵੇਖਦਾ ਤੇ ਕਦੀ ਬਾਹਰ ਵੱਲ ਵੇਖਦਾ। ਉਹ ਘਬਰਾਇਆ ਸੀ। ਬਾਬਾ ਫਰੀਦ ਜੀ ਨੇ ਦੂਰੋਂ ਵੇਖ ਕੇ ਉਸ ਦੇ ਮਨੋਭਾਵਾਂ ਨੂੰ ਜਾਂਚ ਲਿਆ ਅਤੇ ਆਵਾਜ਼ ਦਿੱਤੀ, ਅੱਲਾ ਦੇ ਪਿਆਰਿਆ। ਬਾਬਾ ਜੀ ਦੀ ਆਵਾਜ਼ ਸੁਣ ਕੇ ਉਸਨੇ ਬਾਬਾ ਜੀ ਵੱਲ ਵੇਖਿਆ ਤੇ ਰੁਕ ਗਿਆ। ਬਾਬਾ ਜੀ ਕੋਲ ਪੁੱਜੇ ਤੇ ਬਚਨ ਕੀਤਾ, ਅੱਲਾ ਦੇ ਪਿਆਰੇ, ਕੀ ਮਨ ਆਇਆ ਹੈ? ਬੰਦਾ, ਮਰਨਾ ਚਾਹੁੰਦਾ ਹਾਂ ਪਰ ਮਰਿਆ ਨਹੀਂ ਜਾਂਦਾ। ਬਾਬਾ ਫਰੀਦ ਜੀ ਨੇ ਕਿਹਾ, ਕਿਉਂ ਮਰਨਾ ਲੋਚਦਾ ਹੈ? ਤਾਂ ਉਸ ਆਦਮੀ ਨੇ ਜਵਾਬ ਦਿੱਤਾ, ਇਸ ਜੀਵਨ ਤੋਂ ਤੰਗ ਆ ਗਿਆ ਹਾਂ। ਤਾਂ ਫਰੀਦ ਜੀ ਨੇ ਕਿਹਾ, ਜੀਵਨ ਤੋਂ ਤੰਗ? ਇਸ ਜੀਵਨ ਨੂੰ ਤਾਂ ਹਰ ਕੋਈ ਚਾਹੁੰਦਾ ਹੈ, ਖੁਸ਼ੀਆਂ ਦਾ ਜੀਵਨ, ਮਨੁੱਖਾ ਜੀਵਨ। ਭਾਈ ਤੂੰ ਕਿਉਂ ਤੰਗ ਹੈ? ਤਾਂ ਉਹ ਆਦਮੀ ਕਹਿਣ ਲੱਗਾ, ਸਾਈਂ ਜੀ, ਦੱਸਣ ਵਾਲੀ ਗੱਲ ਨਹੀਂ ਹੈ। ਮੈਂ ਇੱਕ ਹਾਂ ਤੇ ਮੇਰੇ ਦੁਸ਼ਮਣ ਪੰਜਾਹ ਹਨ। ਬਾਬਾ ਫਰੀਦ ਜੀ ਕਹਿਣ ਲੱਗੇ, ਇੰਨੇ ਦੁਸ਼ਮਣ? ਤਾਂ ਬੰਦਾ ਕਹਿਣ ਲੱਗਾ, ਇਸ ਤੋਂ ਵੀ ਵੱਧ। ਹੁਣ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਸੋਚਾਂ ਵਿੱਚ ਦਿਨ ਚੜ੍ਹ ਜਾਂਦਾ ਹੈ। ਘਰ ਵਾਲੀ, ਧੀਆਂ, ਪੁੱਤਰ, ਰਿਸ਼ਤੇਦਾਰ ਸਾਰੇ ਦੇ ਸਾਰੇ ਜੋਕਾਂ ਹਨ ਤੇ ਮੇਰਾ ਲਹੂ ਪੀਂਦੇ ਹਨ। ਇਹ ਸੁਣ ਕੇ ਬਾਬਾ ਜੀ ਮੁਸਕਰਾਏ ਤੇ ਉਸਦੇ ਮਨ ਦੀ ਅਵਸਥਾ ਜਾਣ ਕੇ ਆਖਣ ਲੱਗੇ, ਜਦੋਂ ਤੈਨੂੰ ਇਹ ਗਿਆਨ ਹੋ ਗਿਆ ਕਿ ਤੇਰੇ ਦੁਸ਼ਮਣ ਬਹੁਤੇ ਹਨ, ਫਿਰ ਮਰਨ ਦੀ ਲੋੜ ਕੀ ਹੈ? ਆਦਮੀ ਉਦੋਂ ਮਰਦਾ ਹੈ ਜਦੋਂ ਉਸ ਨੂੰ ਸਮਝ ਨਾ ਪਵੇ। ਨਾਲੇ ਇਸ ਤਰ੍ਹਾਂ ਮਰਨਾ ਪਾਪ ਹੈ, ਆਤਮਘਾਤ ਕਰਨਾ ਮੰਦਾ ਹੈ। ਤਾਂ ਉਹ ਆਦਮੀ ਕਹਿਣ ਲੱਗਾ, ਕਰਾਂ ਕੀ, ਮੇਰੀਆਂ ਤਾਂ ਅੱਖਾਂ ਅੱਗੇ ਹਨੇਰਾ ਹੈ। ਬਾਬਾ ਫਰੀਦ ਜੀ ਨੇ ਕਿਹਾ, ਆਓ ਮੇਰੇ ਨਾਲ। ਬਾਬਾ ਜੀ ਨੇ ਉਸ ਨੂੰ ਆਪਣੇ ਨਾਲ ਲਿਆ ਤੇ ਆਪਣੇ ਡੇਰੇ ਤੇ ਲੈ ਆਏ। ਉਸ ਨੂੰ ਬਿਠਾ ਕੇ ਇੱਕ ਇੱਕ ਗੱਲ ਪੁੱਛ ਕੇ ਉਸ ਨੂੰ ਉਪਦੇਸ਼ ਦਿੱਤਾ। ਪਹਿਲਾਂ ਉਹਨਾਂ ਨੇ ਸ਼ਲੋਕ ਉਚਾਰਿਆ, ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ, ਇਹ ਤਨ ਲਹਿਰੀ ਕੱਢ ਥੀਆ ਸੱਚੇ ਤੇਰੀ ਆਸ। ਦੁਨੀਆ ਰੂਪੀ ਸਰੋਵਰ ਦੇ ਕਿਨਾਰੇ ਪੰਛੀ ਇੱਕ ਹੈ, ਪਰ ਉਸ ਨੂੰ ਫੜਨ ਵਾਲੇ ਸ਼ਿਕਾਰੀ ਪੰਜਾਹ ਹਨ। ਸਮਝੋ ਕਿ ਇਹ ਸਰੀਰ ਸੰਸਾਰ ਦੇ ਮਾਇਆ ਰੂਪੀ ਤੂਫਾਨ ਵਿੱਚ ਘਿਰਿਆ ਹੈ। ਇੱਕੋ ਹੀ ਬਚਣ ਦਾ ਰਾਹ ਹੈ, ਭਾਵ ਕਿ ਪਰਮਾਤਮਾ ਦਾ ਨਾਮ ਜਪਣਾ। ਉਸ ਦਾ ਇੱਕ ਨਾਮ ਹੀ ਸਾਰੇ ਦੁਸ਼ਮਣਾਂ ਕੋਲੋਂ ਬਚਾਉਂਦਾ ਹੈ। ਬਾਬਾ ਫਰੀਦ ਜੀ ਨੇ ਬਚਨ ਕੀਤਾ, ਮਕਾਨ ਤੇ ਹਵੇਲੀਆਂ ਤਿਆਰ ਕੀਤੀਆਂ ਕਿ ਮਾਲ ਡੰਗਰ ਚੋਰ ਨਾ ਲੈ ਜਾਣ।
ਪਰ ਆਪਣੇ ਤਨ ਦੇ ਦੁਆਲੇ ਤੁਸਾਂ ਕੰਧ ਨਾ ਕੀਤੀ, ਸੰਜੋਅ ਨਾ ਪਹਿਨੀ ਕਿ ਚੋਰ ਨਾ ਲੱਗਣ, ਦੁਸ਼ਮਣ ਵਾਰ ਕਰਨ ਤਾਂ ਤਨ ਨੂੰ ਚੋਟ ਨਾ ਲੱਗੇ। ਬੰਦਾ ਕਹਿਣ ਲੱਗਾ, ਮੈਂ ਤਾਂ ਇਹ ਸਮਝਿਆ ਹੀ ਨਹੀਂ ਕਿ ਤੁਸੀਂ ਕੀ ਆਖਦੇ ਹੋ। ਸਰੀਰ ਦੁਆਲੇ ਕੰਧ, ਉਹ ਕਿਸ ਤਰ੍ਹਾਂ ਹੋ ਸਕਦੀ ਹੈ? ਬਾਬਾ ਫਰੀਦ ਜੀ ਨੇ ਕਿਹਾ, ਕੰਧ ਹੈ ਰੱਬ ਦੀ ਬੰਦਗੀ। ਜੋ ਰੱਬ ਨੂੰ ਯਾਦ ਨਹੀਂ ਕਰਦੇ, ਸਦਾ ਦੁਨਿਆਵੀ ਮਾਰਾ ਮਾਰ ਵਿੱਚ ਰੁੱਝੇ ਰਹਿੰਦੇ ਹਨ, ਬਸ ਫਿਰ ਵੈਰੀ ਵੱਧ ਜਾਂਦੇ ਹਨ, ਜਿੰਨੇ ਤੇਰੇ ਆਪਣੇ ਪੈਦਾ ਕੀਤੇ ਹਨ। ਰੱਬ ਦੀ ਬੰਦਗੀ ਕਰ, ਤੇਰੇ ਮਨ ਉੱਤੇ ਜੋ ਸੰਸਾਰਕ ਦੁਸ਼ਮਣਾਂ ਤੇ ਧੰਦਿਆਂ ਦਾ ਭਾਰ ਪਿਆ ਹੈ, ਉਹ ਹੌਲਾ ਹੋ ਜਾਵੇਗਾ। ਮਸੀਤੇ ਜਾ ਨਮਾਜ਼ ਪੜ੍ਹਿਆ ਕਰ। ਬੰਦਾ ਕਹਿਣ ਲੱਗਾ, ਮੈਂ ਤਾਂ ਨਾ ਕਦੇ ਮਸੀਤੇ ਗਿਆ ਹਾਂ, ਨਾ ਕਦੇ ਨਮਾਜ਼ ਵਿੱਚ ਸ਼ਾਮਲ ਹੋਇਆ ਹਾਂ। ਤਾਂ ਬਾਬਾ ਫਰੀਦ ਜੀ ਨੇ ਕਿਹਾ, ਇਹੋ ਤਾਂ ਤੇਰੇ ਦੁਸ਼ਮਣਾਂ ਦੇ ਵਧਣ ਦਾ ਕਾਰਨ ਹੈ। ਕਰੜੇ ਸ਼ਬਦਾਂ ਵਿੱਚ ਆਖਿਆ ਹੈ, ਫਰੀਦਾ ਬੇਨਵਾਜਾ ਕੁੱਤਿਆ, ਇਹ ਨਾ ਭਲੀ ਰੀਤ, ਕਬੂ ਚੱਲ ਨਾ ਆਇਆ ਪੰਜੇ ਵਕਤ ਮਸੀਤ। ਸਾਧੂ ਸੰਗਤ ਵਿੱਚ ਬੈਠਣਾ, ਰੱਬ ਦੀ ਬੰਦਗੀ ਕਰਨੀ, ਰੱਬੀ ਗਿਆਨ ਸੁਣਨਾ ਤੇ ਮਸੀਤੇ ਜਾਣਾ, ਐਸੇ ਸਕਰਮ ਹਨ ਜਿਨ੍ਹਾਂ ਦੇ ਹੁੰਦਿਆਂ ਦੁਨੀਆ ਦੇ ਦੁਸ਼ਮਣ ਕਦੀ ਤੰਗ ਨਹੀਂ ਕਰਦੇ। ਇਹੋ ਹੀ ਤਾਂ ਦਰਗਾਹ ਦੀ ਰੋਟੀ ਹੈ। ਦੁਨੀਆ ਦੇ ਲੋਕਾਂ ਦੀ ਬਚਿੱਤਰ ਦਸ਼ਾ ਹੈ। ਫਰੀਦਾ ਇਕਨਾ ਆਟਾ ਅਗਲਾ, ਇਕਨਾ ਨਾਹੀ ਲੂਣ। ਅੱਗੇ ਗਏ ਸਿੰਝਾਂ ਪਸਨ ਚੋਣਾ ਖਾਸੀ ਕੌਣ। ਕਈਆਂ ਨੇ ਤਾਂ ਭਗਤੀ ਕਰਕੇ ਕੁਝ ਨਾ ਕੁਝ ਅੱਗੇ ਦਾ ਰਾਸ਼ਨ ਤਿਆਰ ਕਰ ਲਿਆ ਹੈ ਤੇ ਕਈਆਂ ਕੋਲ ਲੂਣ ਵੀ ਨਹੀਂ, ਭਾਵ ਕੁਝ ਵੀ ਨਹੀਂ। ਤੇ ਅੱਗੇ ਦਰਗਾਹ ਵਿੱਚ ਜਾ ਕੇ ਸਿਆਣੇ ਜਾਣਗੇ, ਜਾਣੇ ਜਾਣਗੇ ਕਿ ਕਿਹੜੀ ਸਜ਼ਾ ਮਿਲੇਗੀ, ਕੌਣ ਸੁੱਖ ਪਾਏਗਾ। ਕਰਮ ਕਿਰਤ ਉੱਥੇ ਹੀ ਸਾਰੇ ਫੈਸਲੇ ਹੋਣੇ ਨੇ। ਨੇਕ ਕਰਮ ਕਰਨੇ ਚਾਹੀਦੇ ਹਨ। ਇਹ ਸਨ ਬਾਬਾ ਫਰੀਦ ਜੀ ਦੀਆਂ ਰੂਹਾਨੀ ਰਮਜ਼ਾਂ। ਭੁੱਲੇ ਭਟਕਿਆਂ ਮਨੁੱਖਾਂ ਨੂੰ ਸਿੱਧੇ ਰਾਹ ਪਾਉਣਾ, ਰੱਬ ਦੇ ਨਾਲ ਜੋੜਨਾ। Waheguru ਜੀ ਕਾ khalsa, waheguru ਜੀ ਕੀ ਫਤਿਹ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ, ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਧੰਨਵਾਦ।